ਕੀ ਨਾਮ ਹੈ, ਕਿੱਥੋਂ ਰਹਿਣ ਵਾਲੇ?
ਸਤਿ ਸ੍ਰੀ ਅਕਾਲ ਜੀ, ਮੈਂ ਦਵਿੰਦਰ ਸਿੰਘ, son of Jaswant Singh, ਪਿੰਡ ਮਨੇਸ। ਮੈਂ ਮੁਲਾਜ਼ਮ ਬੰਦਾ ਆਰਮੀ ਦੇ ਵਿੱਚ, ਮੈਂ ਛੁੱਟੀ ਆਇਆ ਤੇ ਮੇਰੇ ਤਾਇਆ ਵਾ ਸਾਡਾ ਮਹਿੰਗਾ ਸਿੰਘ, ਉਹ ਮੈਨੂੰ ਫਸਾਉਣਾ ਚਾਹੁੰਦਾ ਵਾ ਪੈਲੀ ਦੇ ਵਿੱਚ ਵੀ ਇਹਨਾਂ ਨਾਲ ਲੜਾਈ ਕਰੀਏ। ਪਹਿਲਾਂ ਇਹਨਾਂ ਦੇ 751 ਹੋਈ ਹੈ ਲਖਬੀਰ ਸਿੰਘ ਦੇ ਨਾਲ, ਤੇ ਉਹਦੇ ਤੋਂ ਬਾਅਦ ਚ ਕੱਲ ਇਹਨਾਂ ਨੇ ਸਾਡੀ ਪੈਲੀ ਜਿਹੜੀ ਆ ਉਹ ਵਾਹ ਦਿੱਤੀ ਆ, ਸਾਡੀ ਵੀ, ਚਾਚੇ ਲਖਬੀਰ ਸਿੰਘ ਦੀ ਵੀ ਨਾਲ। ਇਹਨਾਂ ਦਾ 15 ਕਨਾਲ ਥਾਂ ਵਾ ਤੇ ਇਹਨਾਂ ਨੇ 50 ਕਨਾਲ ਦਾ ਜਿੰਨਾ ਵੀ ਰਕਬਾ ਆ ਸਾਰਾ ਇੱਕ ਕਰ ਦਿੱਤਾ ਵਾ। ਕਹਿੰਦੇ ਨਾ ਹੀ ਵਾਹੁਣਾ ਹੈ ਤੇ ਨਾ ਵਾਹੁਣ ਦੇਣਾ ਹੈ। ਅੱਜ ਜੇਸੀਬੀ ਲਾ ਕੇ, ਮਸ਼ੀਨ ਲਾ ਕੇ ਸਾਡੇ ਬੈ ਵਾਲੇ ਥਾਂ ਦੇ ਵਿੱਚੋਂ ਮਿੱਟੀ ਪਟਾਉਂਦੇ ਆ। ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਫਾਦਰ ਦੀ ਡੈਥ ਹੋ ਗਈ ਆ 2020 ਦੇ ਵਿੱਚ। ਮੇਰਾ ਬ੍ਰਦਰ ਜਿਹੜਾ ਉਹ ਦੁਬਈ ਦੇ ਵਿੱਚ ਆ, ਮੈਂ ਆਰਮੀ ਦੇ ਵਿੱਚ ਆ। ਤੇ ਇਹਨਾਂ ਦਾ ਇੱਕ ਫੌਜੀ ਪੈਨਸ਼ਨ ਆਇਆ ਵਾ ਕੱਲ ਪਰਸੋਂ ਦਾ, ਉਹ ਸਾਨੂੰ ਡਰਾਉਣਾ ਚਾਹੁੰਦਾ ਵਾ। ਡਰਾ ਧਮਕਾ ਕੇ ਕੱਲ 16, ਚਾਰ ਪੰਜ ਜਾਣੇ, ਛੇ ਜਾਣੇ ਇਹਨਾਂ ਦਾ ਰਿਸ਼ਤੇਦਾਰ, ਇਹਨਾਂ ਦਾ ਭਣੇਵਾਂ ਤੇ ਪੋਤਰਾ ਤੇ ਮਹਿੰਗਾ ਸਿੰਘ ਦੇ ਦੋ ਮੁੰਡੇ ਤੇ ਮਹਿੰਗਾ ਸਿੰਘ ਡਾਂਗਾਂ ਲੈ ਕੇ ਇਹਨਾਂ ਨੇ ਸਾਰੀਆਂ ਵੱਟਾਂ ਵਾਹ ਦਿੱਤੀਆਂ। ਅਸੀਂ ਇਹੀ ਚਾਹੁੰਦੇ ਹਾਂ ਪਰ ਇਨਸਾਫ ਹੋਵੇ, ਨਿਹੱਕ ਨਾ ਕਿਸੇ ਨਾਲ ਹੋਵੇ, ਸਾਡੇ ਨਾਲ ਇਨਸਾਫ ਹੋਵੇ, ਉਹਦੇ ਨਾਲ ਵੀ ਇਨਸਾਫ ਹੋਵੇ ਤੇ ਸਾਡੇ ਨਾਲ ਵੀ ਹੋਵੇ।
ਕੀ ਨਾਮ ਤੁਹਾਡਾ ਜੀ?
ਲਖਵੀਰ ਸਿੰਘ ਜੀ।
ਕਿਹੜਾ ਪਿੰਡ?
ਮਨੀਸ਼।
ਕੀ ਮਸਲਾ ਤੁਹਾਡਾ?
ਸਾਡਾ ਮਸਲਾ ਇਹ ਆ ਵੀ ਆਹ ਸਾਡਾ ਰਾਹ ਸਾਰਾ ਵਾਹਤਾ ਸਾਡੀ ਜ਼ਮੀਨ ਦਾ, ਗਾਂ ਲੰਘਦਾ ਰਸਤਾ ਸੀ, ਮਹਿੰਗਾ ਸਾਨੂੰ ਸਾਰਾ ਰਾਹ ਵਾਹਤਾ। ਨਾਲ ਮੁੰਡੇ ਲਿਆ ਕੇ, ਪੰਜ ਸੱਤ ਮੁੰਡੇ ਹੋਰ, ਤਿੰਨ ਚਾਰ ਇਹਦੇ ਆਪਣੇ ਆ, ਸਾਰੇ ਵੀਡੀਓ ਬਣੀ ਆ, ਲਿਆ ਕੇ ਸਾਨੂੰ ਮਾਰਨ ਪਏ, ਨਾਲ ਰਾਹ ਢਾਤਾ। ਗਾੜੀ ਵੱਟਾਂ ਸਾਡੀਆਂ, ਵੱਟਾਂ ਵੁੱਟਾਂ ਸਾਰੀ ਜ਼ਮੀਨ ਦੀਆਂ ਸਾਰੀ ਢਾਤੀਆਂ।
ਕਿੰਨਾ ਰਕਬਾ ਤੁਹਾਡਾ?
ਸਾਡਾ ਰਕਬਾ ਜਿਹੜਾ ਵਾ ਮੇਥੋਂ 2.5 ਕਿੱਲੇ ਜ਼ਮੀਨ ਦੇ।
ਤੇ ਉਹਨਾਂ ਕੋਲ ਕਿੰਨਾ ਹੈ?
ਉਹਨਾਂ ਕੋਲ 10 ਕਰੀ ਥਾਂ ਵਾ ਸਾਡੇ ਨਾਲ ਇਹ, ਹਾਂਜੀ।
ਤੇ ਰਾਹ ਕਿਉਂ ਵਾਹਿਆ ਉਹਨੇ?
ਰਾਹ ਤਾਂ ਨਹੀਂ ਲੰਘਣ ਦੇਣਾ।
ਕੋਈ ਝਗੜਾ ਹੋਇਆ ਕੋਈ?
ਨਹੀਂ, ਝਗੜਾ ਕੋਈ ਨਹੀਂ ਹੋਇਆ ਕੋਈ। ਝਗੜਾ ਇਹੋ ਜਿਹਾ ਕਿ 751 ਹੋਈ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਸਾਡਾ ਇਨਸਾਫ ਚਾਹੀਦਾ।
ਪੁਲਿਸ ਤੇ ਸ਼ਿਕਾਇਤ ਕੀਤੀ ਹੈ?
ਹਾਂਜੀ, ਦਿੱਤੀ ਜੀ, ਉਹਦੇ ਬਾਅਦ ਦਰਖਾਸਤ ਦਿੱਤੀ।
ਸਾਰਾ ਵਾਹਤਾ ਆ, ਕਹਿੰਦੇ ਆ ਕਿ ਅਸੀਂ ਲੰਘਣ ਨਹੀਂ ਦੇਣਾ। ਉਹ ਅੱਗੇ ਪੈਲੀ ਆ, ਉਹ ਧਾਰੀਵਾਲ ਦੇ ਵਿੱਚ ਪੈਂਦੀ ਆ, ਉਹ ਸ੍ਰੀ ਹਰਗੋਬਿੰਦਪੁਰ ਦੇ ਇਲਾਕੇ ਦੇ ਵਿੱਚ ਪੈਂਦੀ ਆ ਤੇ ਉਹਨੇ ਸਾਰੇ ਬੰਨੇ ਵਾਹਤੇ ਆ। 50 ਕਨਾਲ ਥਾਂ ਵਾ, ਇਹਨਾਂ ਦਾ 15 ਕਨਾਲ ਥਾਂ ਬਣਦਾ ਵਾ ਉਹਦੇ ਵਿੱਚ, ਤੇ ਉਹਦੇ ਵਿੱਚੋਂ 50 ਕਨਾਲ ਇੱਕੋ ਹੀ ਕਰਤਾ ਤੇ ਅੱਜ ਉਹ ਮਿੱਟੀ ਪਟਾਉਂਦੇ ਸਾਡੇ ਬੈ ਵਾਲੇ ਥਾਂ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਚਾਹੁੰਦੇ ਵੀ ਸਾਡਾ ਇਨਸਾਫ ਕੀਤਾ ਜਾਵੇ।
ਉਹਨਾਂ ਦਾ ਸਾਰਾ ਥਾਂ ਵਾਹੀ ਜਾਂਦੇ।
ਅੱਛਾ, ਆਪਣਾ ਬੈ ਵਾਲਾ ਵਾਹੀ ਜਾਂਦੇ ਤੇ ਉਹਨਾਂ ਦਾ ਵਾਹੀ ਜਾਂਦੇ।
ਚੰਗਾ ਸਗੋਂ ਪੈਲ ਪਾੜੀ ਪੈਣ ਡਈ। ਉਹਨਾਂ ਦਾ ਵਾਹੀ ਜਾਂਦਾ ਬੈ ਦਾ, ਸਾਡਾ ਵੀ ਤਾਂ ਉਹਨਾਂ ਦਾ।
ਡਾਂਗਾਂ ਦੇ ਜ਼ੋਰ ਤੇ।
ਹਾਂ।
ਉਹ ਇਕੱਲੇ ਦੋ ਜਣੇ ਆ, ਇੱਕ ਉਹਨਾਂ ਦੀ ਜਨਾਨੀ ਤੇ ਇੱਕ ਉਹ ਆਪ।
ਸਾਨੂੰ ਅੰਦਰ ਮੈਨੂੰ ਪੈ ਗਏ ਭੱਜ ਕੇ, ਇੱਧਰ ਗਾਲਾਂ ਕੱਢਣ ਲੱਗ, ਮੈਂ ਅੰਦਰ ਆਇਆ ਭੱਜ ਕੇ ਬੰਬੀ ਲੱਗੋਂ।
ਆਹ ਵੇਖੋ, ਉਹ ਸੁਹਾਗਾ ਫੇਰਨ ਡੇ ਆ ਤੇ ਇਹ ਉਹਨਾਂ ਦੀ ਪੈਲੀ ਵਾਹੁਣ ਡੇ। ਵੇਖੋ, ਗੰਡਾਸੀਆਂ ਫੜੀਆਂ ਹੱਥਾਂ 'ਚ। ਆਹ ਸਾਡੀ ਵੱਲ ਨੂੰ ਵੀ ਇਸ਼ਾਰਾ ਕਰਦਾ। ਸਾਡੀ ਵਾਹੀ? ਨਹੀਂ, ਨਹੀਂ, ਸਾਡੀ ਵਾਹੀ ਜਾਂਦਾ।
ਕੋਈ ਗੱਲ ਨਹੀਂ, ਵਾਹੁਣ ਦੇ।
ਕੀ ਨਾਮ ਤੁਹਾਡਾ ਤੇ ਕਿੱਥੋਂ ਰਹਿਣ ਵਾਲੇ ਹੋ?
ਮੈਂ ਰਣਜੀਤ ਸਿੰਘ ਆ, ਸਨ ਆਫ ਮਹਿੰਗਾ ਸਿੰਘ ਆ। ਮੈਂ ਪਿੰਡ ਮਨੇਸਾਂ ਦਾ ਰਹਿਣ ਵਾਲਾ ਵਾਂ।
ਇਹ ਤੁਹਾਡੇ ਜਿਹੜੇ ਆਪਣੇ ਪਰਿਵਾਰ ਚੋਂ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਰਸਤਾ ਵਾਹਿਆ ਤੇ ਵੱਟਾਂ ਵਾਹੀਆਂ, ਉਹਦਾ ਕੀ ਕਾਰਨ ਹੈ?
ਕੋਈ ਵੱਟਾਂ ਨਹੀਂ ਵਗੀਆਂ, ਕੋਈ ਰਸਤਾ ਨਹੀਂ ਵਾਹਿਆ। ਅੱਜ ਤੋਂ 20 ਸਾਲ ਸਾਡੀਆਂ ਵੰਡਾਂ ਚੱਲਣ ਡੀਆਂ ਸੀ।
ਜੀ।
ਵੰਡਾਂ ਚੱਲਣ ਡੀਆਂ 20 ਸਾਲ।
ਜੀ।
ਸਾਡਾ ਚਾਚਾ ਮਰ ਗਿਆ ਵਾ, ਉਹ ਵੰਡਾਂ ਖੁਦ ਕਰਕੇ ਗਿਆ ਵਾ।
ਜੀ।
ਵੀ ਆਹ ਵੰਡ ਵਾ ਸਾਡੀ, ਆਹ ਤੁਹਾਡੀ ਆ ਪੱਕੇ।
ਜੀ।
ਉਦੋਂ ਦੀ ਇਹਨਾਂ ਨੇ ਪਿਛਲੇ ਕਣਕ ਦੇ ਵਰਾਂ ਕਣਕ ਧੱਕੇ ਨਾਲ ਬੀਜੀ ਆ।
ਜੀ। ਆਪਣਾ ਟੋਟਲ ਰਕਬਾ ਕਿੰਨਾ ਆ ਜਿਹੜਾ ਤੁਹਾਡੇ ਕੋਲ ਆਪਣੀ ਮਾਲਕੀ ਹੈ?
ਹੈ ਮਾਲਕੀ ਜਿਹੜੀ ਝਗੜਾ ਨਾ ਇਹਦਾ, ਇਹਦਾ ਮਾਲਕ ਦਾ 27 ਕਨਾਲਾਂ ਥਾਂ ਵਾ।
ਹਾਂਜੀ। ਤੁਹਾਡਾ 27 ਕਨਾਲਾਂ?
ਹਾਂਜੀ, 27 ਕਨਾਲਾਂ ਥਾਂ ਵਾ।
ਠੀਕ ਹੈ ਜੀ।
ਤੇ ਅਸੀਂ ਸਹਿਮਤੀ ਨਾਲ, ਬਾਪੂ ਮੇਰਾ ਵਿਚਾਰਾ ਏਡਾ ਸ਼ਰੀਫ ਆ, ਉਹਨੇ ਕੋਈ ਉਹ ਨਹੀਂ ਗੱਲ ਇਹਨਾਂ
ਉਹਨਾਂ ਦਾ ਹੋਰ ਕਹਿਣਾ ਕਿ ਮਤਲਬ ਆਪਣੇ ਜਿੰਨਾ ਰਕਬਾ ਉਸ ਤੋਂ ਵੱਧ ਵੱਟਾਂ ਵਾਹਤੀਆਂ ਮਤਲਬ।
ਕੋਈ ਵੱਟਾਂ ਨਹੀਂ ਵਾਹੀਆਂ, ਅਜੇ ਮਿੱਟੀ ਪਾਈ ਨਹੀਂ, ਅਸੀਂ ਸਹਿਮਤ ਨਹੀਂ ਇਹਨਾਂ ਵੀ ਆਪੇ ਵੱਟਾਂ ਬੀਜੀਆਂ, ਆਪੇ ਢਾਈਆਂ, ਆਪੇ ਇਹਨਾਂ ਪਾਈਆਂ।
ਜੀ।
ਕੋਈ ਪਿੰਡ ਦਾ ਬੰਦਾ ਨਹੀਂ ਲਿਆਂਦਾ, ਪੰਚਾਇਤ ਨਹੀਂ ਆਈ। ਹੈਂ, ਤੇ ਇਹਨਾਂ ਵਾਹ ਕੇ ਤੇ ਮੁੰਡੇ ਲਿਆਂਦੇ ਇਹਨਾਂ ਨੇ।
ਕੱਲ੍ਹ ਪਿੰਡ ਮਨੇਸ ਚੋਂ ਉਹਦੇ ਪੈਲੀ ਦੀਆਂ ਵੱਟਾਂ ਵਾਹੁਣ ਸੰਬੰਧੀ ਦਰਖਾਸਤ ਆਈ ਹੈ, ਤੇ ਉਹਦਾ ਕੀ ਤੁਹਾਡੇ ਧਿਆਨ ਵਿੱਚ ਕੀ ਮਸਲਾ ਹੈ?
ਇਸ ਝਗੜੇ ਸੰਬੰਧੀ ਅੱਜ ਤੋਂ ਕਰੀਬ ਡੇਢ ਮਹੀਨਾ ਪਹਿਲਾਂ ਵੀ ਦਰਖਾਸਤ ਥਾਣੇ ਮੌਸੂਲ ਹੋਈ ਸੀ ਦੋਵਾਂ ਧਿਰਾਂ ਦੀ। ਦੋਵਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਸੀ, ਪਰ ਇਹ ਦੋਵੇਂ ਧਿਰਾਂ ਇਸ ਚੀਜ਼ ਤੇ ਸਹਿਮਤੀ ਨਹੀਂ ਹੋਈ, ਫਿਰ ਇਹਨਾਂ ਦੀ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਗਈ। ਤੇ ਹੁਣ ਵੀ ਇਹ ਮਾਮਲਾ ਮੇਰੇ ਧਿਆਨ 'ਚ ਵਾ, ਜੋ ਵੀ ਦੋਸ਼ੀ ਪਾਇਆ ਗਿਆ ਉਸ ਖਿਲਾਫ ਬਣਦੀ ਕਾਰਵਾਈ।
ਸਰ, ਇੱਕ ਪਿੰਡ ਮਨੇਸ਼ ਤੋਂ ਮਾਮਲਾ ਸਾਹਮਣੇ ਆਇਆ ਕਿ ਕਿਸੇ ਵੱਲੋਂ ਵੱਟਾਂ ਵਾਹੀ ਰਸਤਾ ਵਾਹਿਆ ਗਿਆ ਹੈ, ਉਹ ਕੀ ਮਸਲਾ ਹੈ?
ਕੱਲ੍ਹ ਦਰਖਾਸਤ ਆਈ ਹੈ ਇੱਕ ਸਰਦਾਰ ਲਖਬੀਰ ਸਿੰਘ ਮਨੇਸ ਦੇ, ਉਹਨਾਂ ਵੱਲੋਂ ਕੋਈ ਰਸਤੇ ਦੇ ਤੇ ਜ਼ਮੀਨ ਦੇ ਸੰਬੰਧੀ। ਉਹਨਾਂ ਦਾ ਕੋਈ ਪੁਰਾਣਾ ਡਿਸਪਿਊਟ ਚੱਲਣ ਡਿਆ ਵਾ। ਅੱਜ ਉਹਦਾ ਤਸਦੀਕ ਕਰਦੇ ਆ, ਮੌਕੇ ਤੇ ਵੇਖਦੇ ਆ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਮੌਕਾ ਦੇਖ ਕੇ ਜੋ ਬਣਦਾ ਵਾ ਉੱਥੇ ਜਿਹੜੀ ਅਸਲੀਅਤ ਆ, ਜਿਹਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਜਾਊਗੀ, ਅੱਜ ਹੀ ਕਰਦੇ।
ਇੱਕ ਉਹ ਭਣੇਵਾਂ ਇਹਨਾਂ ਦਾ ਤੇ ਜੋਧਾ ਉਹਦਾ ਮੁੰਡਾ ਪੱਗਾ ਤੇ ਉਹਦਾ ਪਿਓ, ਡਾਂਗਾਂ ਹੱਥ 'ਚ ਫੜੀਆਂ ਇਹਨਾਂ ਨੇ। ਹਾਂ, ਕੋਈ ਵੱਟ ਨਹੀਂ ਰਹਿਣ।
ਗੰਡਾਸੀ।